ਆਏ ਦਿਨ ਹੀ ਪੰਜਾਬ ਸ਼ਹਿਰ ਦੇ ਵਿੱਚ ਗੁੰਡਾਗਰਦੀਆਂ ਵਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਵੀਡੀਓ ਹੈਬੋਵਾਲ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ 15 ਤੋਂ 20 ਬੰਦੇ ਹੱਥਾਂ ਵਿੱਚ ਡਾਂਗਾਂ ਤੇ ਸੋਟੇ ਲੈ ਕੇ ਕਿਸ ਤਰ੍ਹਾਂ ਹਮਲਾ ਕਰ ਰਹੇ ਨੇ, ਆਓ ਦੇਖਦੇ ਹਾਂ ਸਾਰੀ। ਆਏ ਦਿਨ ਹੀ ਪੰਜਾਬ ਸ਼ਹਿਰ ਦੇ ਵਿੱਚ ਗੁੰਡਾਗਰਦੀਆਂ ਵਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਵੀਡੀਓ ਹੈਬੋਵਾਲ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ 15 ਤੋਂ 20 ਬੰਦੇ ਹੱਥਾਂ ਵਿੱਚ ਡਾਂਗਾਂ ਤੇ ਸੋਟੇ ਲੈ ਕੇ ਕਿਸ ਤਰ੍ਹਾਂ ਹਮਲਾ ਕਰ ਰਹੇ ਨੇ, ਆਓ ਦੇਖਦੇ ਹਾਂ ਸਾਰੀ ਵੀਡੀਓ। ਆਏ ਦਿਨ ਹੀ ਪੰਜਾਬ ਸ਼ਹਿਰ ਦੇ ਵਿੱਚ ਗੁੰਡਾਗਰਦੀਆਂ ਵਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਵੀਡੀਓ ਹੈਬੋਵਾਲ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ 15 ਤੋਂ 20 ਬੰਦੇ ਹੱਥਾਂ ਵਿੱਚ ਡਾਂਗਾਂ ਤੇ ਸੋਟੇ ਲੈ ਕੇ ਕਿਸ ਤਰ੍ਹਾਂ ਹਮਲਾ ਕਰ ਰਹੇ ਨੇ, ਆਓ ਦੇਖਦੇ ਹਾਂ ਸਾਰੀ। ਆਏ ਦਿਨ ਹੀ ਪੰਜਾਬ ਸ਼ਹਿਰ ਦੇ ਵਿੱਚ ਗੁੰਡਾਗਰਦੀਆਂ ਵਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਵੀਡੀਓ ਹੈਬੋਵਾਲ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ 15 ਤੋਂ 20 ਬੰਦੇ ਹੱਥਾਂ ਵਿੱਚ ਡਾਂਗਾਂ ਤੇ ਸੋਟੇ ਲੈ ਕੇ ਕਿਸ ਤਰ੍ਹਾਂ ਹਮਲਾ ਕਰ ਰਹੇ ਨੇ, ਆਓ ਦੇਖਦੇ ਹਾਂ ਸਾਰੀ। ਆਏ ਦਿਨ ਹੀ ਪੰਜਾਬ ਸ਼ਹਿਰ ਦੇ ਵਿੱਚ ਗੁੰਡਾਗਰਦੀਆਂ ਵਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਵੀਡੀਓ ਹੈਬੋਵਾਲ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ 15 ਤੋਂ 20 ਬੰਦੇ ਹੱਥਾਂ ਵਿੱਚ ਡਾਂਗਾਂ ਤੇ ਸੋਟੇ ਲੈ ਕੇ ਕਿਸ ਤਰ੍ਹਾਂ ਹਮਲਾ ਕਰ ਰਹੇ ਨੇ, ਆਓ ਦੇਖਦੇ ਹਾਂ ਸਾਰੀ। ਆਏ ਦਿਨ ਹੀ ਪੰਜਾਬ ਸ਼ਹਿਰ ਦੇ ਵਿੱਚ ਗੁੰਡਾਗਰਦੀਆਂ ਵਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਵੀਡੀਓ ਹੈਬੋਵਾਲ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ 15 ਤੋਂ 20 ਬੰਦੇ ਹੱਥਾਂ ਵਿੱਚ ਡਾਂਗਾਂ ਤੇ ਸੋਟੇ ਲੈ ਕੇ ਕਿਸ ਤਰ੍ਹਾਂ ਹਮਲਾ ਕਰ ਰਹੇ ਨੇ, ਆਓ ਦੇਖਦੇ ਹਾਂ ਸਾਰੀ ਵੀਡੀਓ। ਆਏ ਦਿਨ ਹੀ ਪੰਜਾਬ ਸ਼ਹਿਰ ਦੇ ਵਿੱਚ ਗੁੰਡਾਗਰਦੀਆਂ ਵਧਦੀਆਂ ਜਾ ਰਹੀਆਂ ਨੇ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਵੀਡੀਓ ਹੈਬੋਵਾਲ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ 15 ਤੋਂ 20 ਬੰਦੇ ਹੱਥਾਂ ਵਿੱਚ ਡਾਂਗਾਂ ਤੇ ਸੋਟੇ ਲੈ ਕੇ ਕਿਸ ਤਰ੍ਹਾਂ ਹਮਲਾ ਕਰ ਰਹੇ ਨੇ, ਆਓ ਦੇਖਦੇ ਹਾਂ ਸਾਰੀ।